ਕੰਮ ਕਰਵਾ ਕੇ ਬੰਦ ਕਰਵਾ ਦਿੱਤਾ ਜੀ ਸਰ ਜੀ ਸਰ ਅੱਜ ਇਹ ਇਹ ਗ੍ਰੀਤੀ ਦੇਖੋ ਅਸੀਂ ਆਈ ਥਿੰਕ ਸੋਰੀਆ ਵਾਲਾ ਪੁਲ ਕਹਿੰਦੇ ਐ ਨਾ ਪੰਡਾਰੀ ਪੁਲ ਦੇ ਤਸਦੀਕ ਹੀ ਹੈ ਉੱਥੇ ਅਸੀਂ ਆ ਕੇ ਪਕੌੜੇ ਜਿਹੜੇ ਆ ਦੋ ਤਿੰਨ ਬੜੇ ਪੁਰਾਣਾ ਕੰਮ ਕਰ ਰਹੇ ਆ ਪਕੌੜੇ ਵੰਡਾ ਉਹਦੇ ਅਸੀਂ ਅੱਜ ਇੱਥੇ ਚੈਕਿੰਗ ਕੀਤੀ ਸੀ ਬਿਕੋਜ਼ ਤੁਹਾਡੇ মিডিਆ ਦੇ ਮਾਧਮ ਰਾਹੀਂ ਉਹ ਨਜ਼ਰ ਚ ਆਇਆ ਸੀ ਇਹ ਜਿਹੜਾ ਹੈ ਜਿਹੜੀ ਫੂਡ ਸੇਫਟੀ ਦੇ ਰਿਆ ਜਿਹੜੀਆਂ ਆ ਆ ਤਰਾ ਮੈਂ ਉਹ ਉਲੰਘਣਾ ਕਰਦੇ ਹੋਏ ਉਹਦੇ ਉਹ ਆਪਣੇ ਹਾਈਜੀਨ ਨੂੰ ਪ੍ਰੋਪਰ ਨਹੀਂ ਕਰ ਰਹੇ ਜਿਸ ਕਰਕੇ ਸਾਡੇ ਵੱਲੋਂ ਜਿਹੜਾ ਹੈ ਅੱਜ ਇੱਥੇ ਅਚਨਚੇ ਚੈਕਿੰਗ ਕੀਤੀ ਗਈ ਹੈ ਚੈਕਿੰਗ ਦੌਰਾਨ ਪਾਇਆ ਗਿਆ ਕਿ ਇਹਨਾਂ ਨੇ ਜਿਹੜਾ ਸਿਰ ਤੇ ਕੈਪ ਨਹੀਂ ਪਾਈ ਹੋਈ ਸੀ ਔਰ ਗਲਵਜ਼ ਨਹੀਂ ਸੀ ਔਰ ਨਾਲ ਹੀ ਇਹਨਾਂ ਦਾ ਜਿਹੜਾ ਸਬਾਨ ਸਾਰਾ ਉਹ ਅਨਕਵਰਡ ਸੀ ਔਰ ਔਇਲ ਜਿਹੜਾ ਸੀ ਉਹ ਡੀਪ ਫਰਾਈਟ ਲੱਗ ਰਿਹਾ ਸੀ ਤਾਂ ਅਸੀਂ ਇਸ ਮਤਲਬ ਕਿ ਇਹਨਾਂ ਨੂੰ ਇਹਨਾਂ ਦਾ ਚਲਾਨ ਇਸ਼ੂ ਕਰ ਦਿੱਤਾ ਅਨਾਂ ਜਿੰਕਦਾ ਔਰ ਨਾਲ ਅਸੀਂ ਜਿਹੜਾ ਹੈ ਫਰਾਈਂਗ ਔਇਲ ਦਾ ਸੈਂਪਲ ਜਿਹੜਾ ਕਲੈਕਟ ਕਰ ਲਿਆ ਜੇ ਕੋਈ ਕਮੀ ਪਾਈ ਜਾਂ ਹੋਰ ਕੋਈ ਨਹੀਂ ਦੇਖੋ ਕਾਰ ਵੀ ਕਰਤੀ ਹੈ ਜੇ ਅਨਾਂ ਜਿੰਕ ਚਲਾਨ ਇਸ਼ੂ ਕਰ ਦਿੱਤਾ ਇਹਨਾਂ ਨੂੰ ਕਹਿ ਦਿੰਦਾ ਹੈ ਕਿ ਆਪਣੇ ਜਿਹੜਾ ਹੈਗਾ ਕਵਰ ਕਰਕੇ ਰੱਖੋ ਹੈੱਡ ਕੈਪਸ ਪਾ ਕੇ ਰੱਖੋ ਗਲਵਸ ਪਾ ਕੇ ਰੱਖੋ ਦੇਖੋ ਜਿਹੜਾ ਹੀਟ ਤੇ ਕੰਮ ਕਰ ਰਿਹਾ ਉਹ ਗਲਵਸ ਨਹੀਂ ਪਾ ਸਕਦਾ ਔਰ ਜਿਹੜਾ ਮਤਲਬ ਉਹਨੂੰ ਜਿਹੜੇ ਕੱਚੇ ਕੀਤੇ ਹੁੰਦੇ ਪਕੌੜੇ ਉਹਨੂੰ ਕਹਿ ਕਿ ਗਲਵਸ ਜਿਹੜਾ ਹੈ ਪਾ ਕੇ ਰੱਖੋ ਸੋ ਵੱਲੋਂ ਦੁਕਾਨਦਾਰ ਵੱਲੋਂ ਕਿਹਾ ਗਿਆ ਕਿ ਅਸੀਂ ਇਹਨਾਂ ਚੀਜ਼ਾਂ ਦੀ ਪਾਲਣਾ ਕਰ ਲਵਾਂਗੇ। ਤੋਂ ਅੱਜ ਜਿਹੜਾ ਅਸੀਂ ਇੱਕ ਫਰਾਈਂਗ ਆਇਲ ਦਾ ਸੈਂਪਲ ਔਰ ਚਲਾਨ ਇਹਨਾਂ ਦਾ ਇਸ਼ੂ ਕਰ ਦਿੱਤਾ। ਤੇਲ ਕਿੰਨੇ ਦਿਨ ਦਾ ਪੁਰਾਣਾ ਲੱਗਦਾ। ਸੇ ਦੇ ਨਾਲ ਤੇਲ ਦੇਖੋ ਤੇਲ ਜੋ ਐਸ ਪਰ ਕਮਿਊਨੀਕੇਸ਼ਨ ਤੇਲ ਜਿਹੜਾ ਇਹ ਕਹਿੰਦੇ ਅਸੀਂ ਡੇਲੀ ਪਾ ਰਹੇ ਹਾਂ, ਰੋਜ਼ ਦਾ ਰੋਜ਼ਾਨਾ ਅਸੀਂ ਤੇਲ ਜਿਹੜਾ ਹੈ ਉਹ ਚੇਂਜ ਕਰੀ ਜਾ ਰਹੇ ਹਾਂ। ਜਿਉਂ-ਜਿਉਂ ਘਟਦਾ ਅਸੀਂ ਨਵਾਂ ਪਾ ਰਹੇ ਹਾਂ ਤੇਲ। ਬਾਕੀ ਦੇਖੋ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਸਹੀ ਹੋਣੀਆਂ ਚਾਹੀਦੀਆਂ। ਕਿਉਂਕਿ ਇਹ ਜਿਹੜੀਆਂ ਬੜੀਆਂ ਪੁਰਾਣੀਆਂ 올ਡ ਐਂਡ ਫੇਮਸ ਸ਼ਾਪਸ ਨੇ ਲੋਕ ਇੱਥੇ ਜਿਹਾ ਵੀ ਦੇਖ ਰਹੋ ਪਕੌੜੇ ਖਾ ਰਹੇ ਨੇ ਤੇ ਸਾਡਾ ਜਿਹੜਾ ਇਹੀ ਕੰਸਰਨ ਹੈ ਇਹਨਾਂ ਨੂੰ ਕਿ ਆਪਣਾ ਜਿਹੜਾ ਹਾਈਜੀਨ ਵੀ ਰੱਖਣ ਔਰ ਤੇਲ ਜਿਹੜਾ ਫ੍ਰੀਕੁਐਂਟਲੀ ਚੇਂਜ ਕਰਦੇ ਰਹਿਣ ਕੰਪਲੇਂਟ ਕੀ ਆਈ ਇਹਨਾਂ ਨੂੰ ਕੰਪਲੇਂਟ ਕੀ ਆਈ ਤੁਹਾਨੂੰ ਕੰਪਲੇਂਟ ਇਹੀ ਸੀਗਾ ਜੀ ਕਿ ਇਹਨਾਂ ਵੱਲੋਂ ਇੱਕ ਤਾਂ ਇਹਨਾਂ ਨੇ ਜਿਹੜਾ ਕਵਰ ਨਹੀਂ ਕੀਤਾ ਹੋਇਆ ਸੀਗਾ ਸਾਮਾਨ ਔਰ ਸੈਕਿੰਡ ਸੀਗਾ ਕਿ ਤੇਲ ਜਿਹੜਾ ਹੈ ਉਹ ਜ਼ਿਆਦਾ ਡੀਪ ਫ੍ਰਾਈਡ ਲੱਗ ਰਿਹਾ ਇਹ ਨਹੀਂ ਆ ਰਹਾ ਨਾ ਦੇਨੇ ਬਾਕੀ ਸਹਿਰ ਵਾਸਤੇ ਦੇਨੇ ਵਾਸਤੇ ਲਗੋ ਤਿਹਾਰਾਂ ਦੇ ਤਿਹਾਰਾ ਦੇ ਤੁਸੀਂ ਲਗਾਤਾਰ ਜੋ ਸਵੀਟ ਸ਼ਾਪਸ ਹੈ ਔਰ ਰਿਟੇਲ ਸ਼ਾਪਸ ਨੇ ਔਰ ਜੋ ਵੀ ਕੋਈ ਮੈਨੂਫੈਕਚਰਿੰਗ ਉਹਨੇ ਵੀ ਸੈਂਪਲਿੰਗ ਕਰ ਰਹੇ ਆ ਉਹ ਇਹ ਨਹੀਂ ਇਤਿਹਾੜ ਦਾ ਪਾਰਟ ਹੈ ਕਿਉਂਕਿ ਜਦੋਂ ਵੀ ਘਰ ਗੈਸਟ ਆਉਂਦੇ ਆ ਜਾਂ ਆਉਂਦੇ ਤਾਂ ਆਪਾਂ ਸਾਨੂੰ ਪਤਾ ਚਾਹ ਪਕੌੜੇ ਜਾਂ ਹਨਾ ਮਠਾਈ ਵਗੈਰਾ ਖਵਾਉਂਦੇ ਆ ਤੋ ਥਿਸ ਇਜ਼ ਆਲਸੋ ਪਾਰਟ ਆਫ ਫੈਸਟੀਵਲ ਸੀਜ਼ਨ ਸੋ ਵੀ ਆਰ ਡੂਇੰਗ ਦ ਸੈਂਪਲਿੰਗ ਹਲੇ ਕੋਈ